ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਪਰ ਬਠਿੰਡਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਪੀਆਰਟੀਸੀ ਬੱਸ ਹੀ ਚੋਰੀ ਕਰ ਲਈ ਜਾਂਦੀ ਹੈ। ਇਹ ਮਾਮਲਾ ਬਠਿੰਡਾ ਦੇ ਕਸਬਾ ਮੌੜ ਮੰਡੀ ਦੇ ਨਗਰ ਕੌਂਸਲ ਦੇ ਬੱਸ ਸਟੈਂਡ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਦਿਨ ਵਿੱਚ ਪਹਿਲਾਂ ਹੋਰ ਬੱਸਾਂ ਨਾਲ ਵੀ ਛੇੜਛਾੜ ਕੀਤੀ ਜਾਂਦੀ ਹੈ, ਪਰ ਉਹ ਸਟਾਰਟ ਨਹੀਂ ਹੁੰਦੀਆਂ। ਅਤੇ ਪੀਆਰਟੀਸੀ ਦੇ ਬਠਿੰਡਾ ਤੋਂ ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਇੰਸਪੈਕਟਰ ਸੁਖਪਾਲ ਸਿੰਘ ਵੱਲੋਂ ਦੱਸਿਆ ਜਾਂਦਾ ਹੈ ਕਿ ਮੌੜ ਮੰਡੀ ਤੋਂ ਮਾਨਸਾ ਜਾਣ ਵਾਲੀ ਬੱਸ, ਜੋ ਕਿ ਪੀਆਰਟੀਸੀ ਬੱਸ ਸੀ, ਤੇ ਨਗਰ ਕੌਂਸਲ ਮੌੜ ਮੰਡੀ ਦੇ ਬੱਸ ਸਟੈਂਡ 'ਚੋਂ ਖੜੀ ਸੀ, ਜਿਸ ਨੂੰ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਚੋਰੀ ਕਰ ਲਿਆ ਗਿਆ। ਪਰ ਟਰੱਕ ਯੂਨੀਅਨ ਮੌੜ ਮੰਡੀ ਤੋਂ ਮਾਨਸਾ ਕੈਂਚੀਆਂ ਨੂੰ ਜਾਣ ਵਾਲੀ ਸੜਕ ਖਰਾਬ ਹੋਣ ਦੇ ਕਰਕੇ ਬੱਸ ਪਾਣੀ ਵਿੱਚ ਖੁੱਭ ਜਾਂਦੀ ਹੈ, ਜਿਸ ਦੇ ਚੱਲਦਿਆਂ ਚੋਰਾਂ ਦੇ ਵੱਲੋਂ ਬੱਸ ਨੂੰ ਉੱਥੇ ਛੱਡ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਬੱਸ ਹੁਣ ਵਾਪਸ ਤਾਂ ਮਿਲ ਜਾਂਦੀ ਹੈ, ਪਰ ਕਿਤੇ ਨਾ ਕਿਤੇ ਸੁਰੱਖਿਆ ਦੇ ਮੱਦੇਨਜ਼ਰ ਸਵਾਲ ਵੀ ਖੜੇ ਕੀਤੇ ਜਾਂਦੇ ਨੇ। ਹਾਲਾਂਕਿ ਬੱਸ ਵਾਪਸ ਮਿਲ ਗਈ, ਪਰ ਕਿਤੇ ਨਾ ਕਿਤੇ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਹੁਣ ਚੋਰਾਂ ਦੇ ਵੱਲੋਂ ਕੀ ਸਰਕਾਰੀ ਬੱਸਾਂ ਹੀ ਚੋਰੀ ਕੀਤੀਆਂ ਜਾਣਗੀਆਂ? ਫਿਲਹਾਲ ਪੁਲਿਸ ਕੋਲੇ ਮਾਮਲਾ ਆ ਗਿਆ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਦਾ ਕਹਿਣਾ ਕਿ ਘਟਨਾ ਦੀ ਜਾਂਚ ਕੀਤੀ ਜਾ ਰਹੀ ਤੇ ਪੁਲਿਸ ਨੇ ਭਰੋਸਾ ਦਿਵਾਇਆ ਕਿ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਹਾਂਜੀ।
ਇੰਸਪੈਕਟਰ ਪੀਆਰਟੀਸੀ ਬਠਿੰਡਾ ਵੱਲੋਂ ਮੌੜ ਬੱਸ ਸਟੈਂਡ ਤੇ ਅੱਡਾ ਇੰਚਾਰਜ ਹੈ।
ਅੱਛਾ ਅੱਛਾ, ਇਹ ਵਾਕਿਆ ਕੀ ਹੋਇਆ ਪੀਆਰਟੀਸੀ ਸਰ?
ਇਹ ਸਰ, ਮੈਨੂੰ ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ, ਤੇ ਪਰ ਮੈਂ ਪੁੱਛਿਆ ਵੀ ਕਿ ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜੋ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜ੍ਹੀ ਹੈ ਜੀ।
ਅੱਛਾ, ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ ਆਉਂਦੀ ਸੀ?
ਹਾਂਜੀ। ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ 'ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਇਹ ਡਰਾਈਵਰ ਦਾ ਨਾਂ ਕੀ ਹੈ ਤੇ ਕੰਡਕਟਰ ਦਾ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ। ਕੰਡਕਟਰ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ ਅਠਾਹਠ ਬਹੱਤਰ ਹੈ ਜੀ, ਪੀ ਬੀ ਜ਼ੀਰੋ ਤਿੰਨ ਬੀ ਐਚ ਅਠਾਹਠ ਬਹੱਤਰ।
ਇਹ ਬੰਦੇ ਕੌਣ ਸੀ, ਪਤਾ ਲੱਗਿਆ ਕੁਛ?
ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਅ, ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ। ਅ, ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ ਜੀ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਅਹ, ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ,
ਕਿੰਨੇ ਕੁ
ਤੇ ਉੱਥੇ
ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਸਮੇਂ ਤੋਂ ਜੀ?
ਅਗਰ ਸਾਡੇ ਪੀਆਰਟੀਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਅ, ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।
ਜਿਵੇਂ ਇਹ ਬੱਸਾਂ ਖੜਦੀਆਂ ਜੀ ਪੰਜਾਬ ਰੋਡਵੇਜ਼ ਦੀਆਂ, ਇਹ ਜੇ ਹੁਣ ਗੱਡੀ ਚੋਰੀ ਵੀ ਹੁਣ ਜ਼ਿੰਮੇਵਾਰੀ ਇਹ ਕਿਹਦੀ ਬਣਦੀ ਹੈ?
ਹਾਂਜੀ ਹਾਂਜੀ। ਜ਼ਿੰਮੇਵਾਰੀ ਤਾਂ ਜੀ ਮੌੜ ਕੌ- ਕੌਂਸਲ ਦੀ ਬਣਦੀ, ਨਗਰ ਨਗਰ ਕੌਂਸਲ ਦੀ ਬਣਦੀ ਹੈ।
ਨਗਰ
ਉਹ ਆਪਦਾ ਇੱਥੇ ਪ- ਸਾਥੋਂ ਪਰਚੀ ਲੈਣ ਅਤੇ ਸਾਨੂੰ ਸਹੂਲਤਾਂ ਦੇਣ, ਇੱਥੇ ਚੌਕੀਦਾਰ ਦੇਣ ਇੱਥੇ।
ਇਹ ਤਾਂ ਖੁੱਬ ਕੇ ਵੀ ਗਈ ਬੱਸ ਜੀ ਕਿਵੇਂ?
ਇਹ ਸਰ ਵੈਸੇ ਰਸਤਾ ਉੱਥੇ ਇੱਕ ਤਾਂ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਪਹਿਲੇ ਪ- ਕਾਫੀ ਚਿਰ ਦਾ ਰਸਤਾ ਮੈਂ ਚੱਲ ਰਿਹਾ ਸੀ ਉਹ, ਅਤੇ ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ। ਉਹ ਅਣਜਾਣ ਸੀ ਮ- ਜਾਂ ਲਾ ਲਓ ਡਰਾਈਵਰ ਜੋ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ।
ਕੋਈ ਤੁਹਾਨੂੰ ਮਾੜਾ ਮੋਟਾ ਪਤਾ ਜੀ ਵੀ ਬੰਦੇ ਕੌਣ ਹੈ?
ਨਹੀਂ ਸਰ, ਹੁਣ ਇਸ ਬਾਰੇ ਕੋਈ ਕੋਈ ਜਾਣਕਾਰੀ ਨਹੀਂ।
ਤੇ ਬੱਸ ਸਟੈਂਡ ਦੇ ਵਿੱਚ ਕਿੰਨੀਆਂ ਬੱਸਾਂ ਸੀਗੀਆਂ?
ਤਕਰੀਬਨ ਸਾਡੀਆਂ ਨੌ ਬੱਸਾਂ ਖੜ੍ਹਦੀਆਂ ਪੀਆਰਟੀਸੀ ਦੀਆਂ, ਦੋ ਬੁਢਲਾਡਾ ਡਿਪੂ ਦੀਆਂ, ਸੱਤ ਪੀਆਰਟੀਸੀ ਬਠਿੰਡਾ ਡਿਪੂ ਦੀਆਂ ਜੀ। ਬਾਕੀ ਪ੍ਰਾਈਵੇਟ ਬੱਸਾਂ ਖੜ੍ਹਦੀਆਂ, ਜਿਵੇਂ ਮਿੰਨੀਆਂ ਹੋ ਗਈਆਂ ਜੀ, ਵੱਖ ਵੱਖ ਰੂਟਾਂ 'ਤੇ ਚੱਲਦੀਆਂ ਉਹ ਬੱਸਾਂ ਸੀਗੀਆਂ।
ਤੇ ਕਿੰਨੀਆਂ ਬੱਸਾਂ ਨਾਲ ਛੇੜਖਾਨੀ ਕੀਤੀ ਗਈ?
ਇਹ ਬੱਸਾਂ ਆਪਣੀਆਂ ਤਿੰਨ ਨਾਲ ਛੇੜਖਾਨੀ ਕਰੀ ਗਈ ਜੀ, ਜਿਹੜੀਆਂ ਇੱਕ ਸੁਬਾਹ ਛੇ ਵਜੇ ਤਲਵੰਡੀ ਸਾਬੋ ਹੋ ਜਾਂਦੀ, ਇੱਕ ਛੇ ਵੱਜ ਕੇ ਚਾਲੀ ਮਿੰਟ 'ਤੇ ਮਾਨਸਾ ਜਾਂਦੀ ਹੈ ਪਹਿਲਾਂ। ਉਹ ਗੱਡੀਆਂ ਉਹਨਾਂ ਤੋਂ ਸਟਾਰਟ ਨਹੀਂ ਹੋਈਆਂ ਅਤੇ ਇਸ ਕਰਕੇ ਉਹ ਗੱਡੀਆਂ ਨੂੰ ਤਾਂ ਉਹ ਹਲਚਲ ਹੋਈ ਹੈ। ਜਿਸ ਤਰ੍ਹਾਂ ਇਹ ਲੱਗਦਾ ਵੀ ਬੰਦੇ ਘੱਟੋ ਘੱਟ ਚਾਰ ਜਾਂ ਪੰਜ ਬੰਦੇ ਹੋਣਗੇ, ਉਹ ਵੀ ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਸਟਾਰਟ ਨਹੀਂ ਹੋਣਾ। ਇਹ ਗੱਡੀ ਸਟਾਰਟ ਹੋਈ ਹੈ ਤਕਰੀਬਨ ਸਾਡੇ ਤਾਂ ਉੱਥੇ ਅਸੀਂ ਚੈੱਕ ਕਰਿਆ ਵੀ ਸੀ ਸੀ ਟੀ ਵੀ ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ ਸਵਾ ਗਿਆਰਾਂ ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਆਪਣਾ ਟਰੱਕ ਯੂਨੀਅਨ ਕੋਲੇ, ਅਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ 'ਚੋਂ ਮੇਰੇ ਹਿਸਾਬ ਨਾਲ ਗਿਆਰਾਂ ਕੁ ਵਜੇ ਗੱਡੀ ਗਈ ਹੈ ਜੀ ਇੱਥੋਂ ਰਾਤ ਦੇ।